Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਆ, ਮਾਤਾ ਮਸਾਣੀ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਆ, ਜਿਹੜਾ ਕਿ ਜਿਸ ਤਰ੍ਹਾਂ ਤੁਹਾਨੂੰ ਲੱਗੇ ਕਿ ਤੁਹਾਡੇ ਉੱਤੇ ਕੋਈ ਕਿਸੇ ਨੇ ਕੁਝ ਕਰ ਦਿੱਤਾ ਹੈ, ਕੋਈ ਤੁਹਾਡੀ ਚੀਜ਼ ਤੁਹਾਡੀ ਐਨਰਜੀ ਡਾਊਨ ਕਰਦਾ ਹੋਵੇ, ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਅੰਦਰੋਂ ਕੋਈ ਐਨਰਜੀ ਖਿੱਚਦਾ ਹੋਵੇ, ਜਦੋਂ ਤੁਹਾਨੂੰ ਇੱਦਾਂ ਲੱਗੇ ਕਿ ਤੁਹਾਡੀ ਐਨਰਜੀ ਡਾਊਨ ਹੁੰਦੀ ਜਾ ਰਹੀ ਹੈ, ਡਾਊਨ ਬਿਲਕੁਲ ਡਾਊਨ ਤੋਂ ਡਾਊਨ ਹੁੰਦੀ ਜਾਂਦੀ ਪਈ ਹੈ, ਤਾਂ ਜਿਹੜੀ ਵੀ ਚੀਜ਼ ਨੇ ਤੁਹਾਡੇ ਉੱਤੇ ਵਾਰ ਕੀਤਾ ਹੋਊਗਾ, ਜਿਹੜੀ ਚੀਜ਼ ਤੁਹਾਡੇ ਉੱਤੇ ਹੋਵੇਗੀ, ਉਹਨੂੰ ਕੱਟਣ ਵਾਸਤੇ ਮਾਤਾ ਮਸਾਣੀ ਦਾ ਢਾਲਾ ਆ, ਬਹੁਤ ਜ਼ਬਰਦਸਤ ਢਾਲਾ ਆ। ਦੋਸਤੋ, ਇਹ ਢਾਲਾ ਇੰਨਾ ਕੁ ਪਾਵਰਫੁੱਲ ਆ ਮਾਤਾ ਮਸਾਣੀ ਦਾ, ਜਿਹੜਾ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਕਰਦਾ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਜੀ ਮਾਤਾ ਮਸਾਣੀ ਦੇ ਢਾਲੇ ਬਾਰੇ, ਜਿਹੜਾ ਕਿ ਦੁਸ਼ਮਣਾਂ ਦੇ ਵਾਰ, ਦੁਸ਼ਮਣਾਂ ਦੀ ਕੋਈ ਵੀ ਕੀਤਾ ਹੋਇਆ ਇਲਮ ਉਸ ਨੂੰ ਕਿਸ ਤਰ੍ਹਾਂ ਕੱਟਦੀ ਹੈ। ਤਾਂ ਦੋਸਤੋ, ਅੱਜ ਦੀ ਡੇਟ ਦੇ ਵਿੱਚ, ਅੱਜ ਦੇ ਟਾਈਮ ਦੇ ਵਿੱਚ ਇੰਨਾ ਕੁ ਇਹ ਕਹਿ ਲਓ ਕਿ ਕਰਨ ਕਰਾਉਣ ਦਾ ਟਰੈਂਡ ਚੱਲ ਗਿਆ। ਜਿੱਦਾਂ ਟਰੈਂਡ ਅੱਜ ਕੱਲ੍ਹ ਗਾਣਿਆਂ ਦਾ ਜਾਂ ਕੋਈ ਫਿਲਮਾਂ ਦਾ ਚੱਲਦਾ ਆ, ਇੱਥੇ ਜਾਦੂ ਟੂਣੇ ਦਾ ਵੀ ਟਰੈਂਡ ਚਲਾ ਦਿੱਤਾ ਲੋਕਾਂ ਨੇ। ਔਰ ਜਾਦੂ ਟੂਣੇ ਦਾ ਟਰੈਂਡ ਇੰਨਾ ਕੁ ਹੋ ਚੁੱਕਾ ਆ ਕਿ ਜਿੰਨੇ ਕੇਸ ਦਿਨ ਪਰ ਦਿਨ ਆਈ ਜਾ ਰਹੇ ਆ, ਆਈ ਜਾ ਰਹੇ ਆ। ਮੈਂ ਤਾਂ ਖੁਦ ਹੈਰਾਨ ਹੈ ਕਿ ਇਹ ਲੋਕ ਲੱਗਦਾ ਇਸ ਕੰਮ ਦੇ ਵਿੱਚ ਰੱਬ ਨੇ ਵਿਹਲੇ ਰੱਖ ਦਿੱਤੇ ਆ ਕਿ ਜਿਹੜਾ ਕਿਸੇ ਨਾ ਕਿਸੇ ਦੇ ਉੱਤੇ ਵਾਰ ਚਲਾਈ ਜਾਣਾ, ਕਿਸੇ ਦੇ ਉੱਤੇ ਕਰੀ ਜਾਣਾ, ਕਰੀ ਜਾਣਾ। ਇਹ ਚੀਜ਼ਾਂ ਜਿਹੜੀਆਂ ਨਾ ਬਹੁਤ ਜ਼ਿਆਦਾ ਵੱਧ ਗਈਆਂ ਆ। ਇਸ ਬਾਰੇ ਜਿਹੜਾ ਬਹੁਤ ਸੋਚ ਵਿਚਾਰ ਕੇ, ਬਹੁਤ ਚਿੰਤਨ ਕਰਕੇ ਇੱਕ ਤੁਹਾਨੂੰ ਇਹੀ ਢਾਲਾ ਦੇਣ ਜਾ ਰਿਹਾ, ਜਿਹੜਾ ਕਿ ਰਿਜ਼ਲਟ ਵੀ ਬਹੁਤ ਛੇਤੀ ਲਿਆਉਂਦਾ ਔਰ ਜਿਹੜੀ ਦੁਸ਼ਮਣ ਦੀ ਕਾਟ ਹੈ ਉਹਨੂੰ ਕੱਟਦਾ ਵੀ ਹੈ, ਤੇ ਦੁਸ਼ਮਣ ਦਾ ਇਹੋ ਜਿਹਾ ਹਾਲ ਕਰਦਾ ਹੈ ਕਿ ਦੁਸ਼ਮਣ ਮੁੜ ਕੇ ਉੱਠਣ ਜੋਗਾ ਨਹੀਂ ਰਹਿੰਦਾ। ਇੱਥੇ ਤਾਂ ਦੁਸ਼ਮਣ ਇਹ ਢਾਲਾ ਇੱਦਾਂ ਦਾ ਆ ਕਿ ਮਾਤਾ ਮਸਾਣੀ ਇੰਨੀ ਕੁ ਕਰੂਪੀ ਹੋ ਜਾਂਦੀ ਹੈ ਇਸ ਢਾਲੇ ਨੇ, ਅਗਰ ਤੁਸੀਂ ਕਰ ਦਿੱਤਾ ਤੇ ਹੋ ਸਕਦਾ ਉਹ ਦੁਸ਼ਮਣ ਦੇ ਫੱਟੇ ਚੱਕ ਦੇਵੇ। ਪਰ ਅਸੀਂ ਜਿਹੋ ਜਿਹੇ ਹਾਲਾਤ ਪੈਦਾ ਹੋ ਰਹੇ ਦੁਨੀਆ ਦੇ ਉੱਤੇ, ਇਸ ਕਰਕੇ ਇਹ ਢਾਲਾ ਦੇਣ ਜਾ ਰਹੇ ਹਾਂ, ਕਿਉਂ ਕਰਕੇ ਜੇ ਤੁਹਾਨੂੰ ਲੱਗਦਾ ਤੁਹਾਡਾ ਜ਼ਿਆਦਾ ਦੁਸ਼ਮਣ ਤੁਹਾਡੀ ਖਰਾਬੀ ਕਰਨੋਂ ਹਟਦਾ ਨੀਗਾ, ਫਿਰ ਚਾਹੇ ਜੋ ਹੁੰਦਾ ਹੋ ਜਾਵੇ, ਤੁਸੀਂ ਇਹ ਢਾਲਾ ਕਰ ਦਿਓ, ਆਪੇ ਬਾਕੀ ਮਾਤਾ ਮਸਾਣੀ ਦਾ ਕੰਮ ਹੈ, ਉਹਦਾ ਕੀ ਹਾਲ ਕਰਨਾ। ਤਾਂ ਦੋਸਤੋ, ਬਹੁਤ ਸਾਰੇ ਜਿਹੜੇ ਕੇਸ ਆ ਵੱਧਦੇ ਇੰਨੇ ਕੁ ਜਾਂਦੇ ਪਏ ਆ, ਜਿਹੜਾ ਵੀ ਆਉਂਦਾ ਇੱਕੋ ਹੀ ਗੱਲ ਕਹਿੰਦਾ ਕਿ ਮੇਰੇ ਘਰ ਕਿਸੇ ਨੇ ਕੋਈ ਚੀਜ਼ ਛੱਡੀ ਹੈ ਜਾਂ ਮੇਰੇ ਉੱਤੇ ਇੱਕ ਸਾਇਆ ਚੱਲਦਾ ਆ। ਔਰ ਇੱਕ ਪਰਿਵਾਰ ਐਸਾ ਸੀ ਕਿ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਰਾਤ ਨੂੰ ਭਾਂਡੇ ਖੜਕਦੇ ਸੀ, ਰਾਤ ਨੂੰ ਇੰਨੇ ਬੁਰੇ ਹਾਲ ਹੁੰਦੇ ਸੀ ਉਹਨਾਂ ਦੇ, ਕੋਈ ਭਾਂਡੇ ਖੜਕਦੇ, ਕੋਈ ਥਾਲ ਡਿੱਗਦਾ, ਕੋਈ ਕਿਤੇ ਗਲਾਸ ਥੱਲੇ ਡਿੱਗਦਾ, ਕੋਈ ਘਰੇ ਜਿਹੜੇ ਮੰਦਰ ਦੇ ਵਿੱਚ ਫੋਟੋਆਂ ਉਹ ਵੀ ਡਿੱਗ ਜਾਂਦੀਆਂ। ਔਰ ਇੰਨਾ ਕੁ ਹਾਲ ਮੰਦਾ ਕੀਤਾ ਹੋਇਆ ਸੀ ਕਿ ਜੀਣਾ ਦੁੱਭਰ ਕੀਤਾ ਹੋਇਆ ਸੀ। ਤਾਂ ਦੋਸਤੋ, ਉਹਨਾਂ ਨੂੰ ਵੀ ਇਹ ਢਾਲਾ ਦਿੱਤਾ ਸੀ, ਕੀਤਾ ਸੀ ਉਹਨਾਂ ਨੇ, ਅਤੇ ਰਿਜ਼ਲਟ ਬੜਾ ਉਹਨਾਂ ਨੂੰ ਮਿਲਿਆ ਅਤੇ ਉਹ ਬੜੇ ਖੁਸ਼ ਹੋਏ। ਸੋ ਮੈਂ ਇਸ ਕਰਕੇ ਮੈਂ ਕਿਹਾ ਚਲੋ ਤੁਹਾਨੂੰ ਇਹ ਢਾਲਾ ਅੱਜ ਦੇ ਦੇਵਾਂ ਤਾਂ ਕਿ ਤੁਸੀਂ ਵੀ ਇਹਦਾ ਲਾਭ ਲੈ ਸਕੋ। ਤਾਂ ਦੋਸਤੋ, ਹੁਣ ਤੁਸੀਂ ਇਸ ਢਾਲੇ ਬਾਰੇ ਦੱਸ ਦਿੰਦਾ ਮੈਨੂੰ, ਢਾਲੇ ਨੂੰ ਤੁਸੀਂ ਕਿੱਦਾਂ ਕਰਨਾ, ਕਿੱਦਾਂ ਪ੍ਰਯੋਗ 'ਚ ਲਿਆਉਣਾ, ਕਿੱਦਾਂ ਇਹਨੂੰ ਵਰਤਣਾ, ਅਤੇ ਉਸੇ ਤਰੀਕੇ ਨਾਲ ਤੁਸੀਂ ਕਰ ਲੈਣਾ। ਤੁਸੀਂ ਕੀ ਕਰਨਾ, ਸ਼ਨੀਵਾਰ ਦੀ ਰਾਤ ਨੂੰ 10 ਕੁ ਵਜੇ, ਠੀਕ ਹੈ, ਰਾਤ ਦਾ ਟਾਈਮ ਹੋਏਗਾ ਸ਼ਨੀਵਾਰ ਦਾ 10 ਵਜੇ ਦਾ, ਤੁਸੀਂ ਇੱਕ ਆਂਡਾ ਲੈਣਾ, ਪੂਰਾ ਆਂਡਾ ਫਾਰਮੀ ਹੋਵੇ, ਦੇਸੀ ਹੋਵੇ, ਕੋਈ ਚੱਕਰ ਨਹੀਂ ਗਾ, ਚਾਹੇ ਦੇਸੀ ਮਿਲਦਾ ਦੇਸੀ ਲੈ ਲਓ, ਫਾਰਮੀ ਮਿਲਦਾ ਫਾਰਮੀ ਲੈ ਲਓ, ਠੀਕ ਹੈ। ਉਹਦੇ ਵਿੱਚ ਮੌਲੀ ਬੰਨ੍ਹ ਲੈਣਾ ਤੁਸੀਂ, ਉਹਦੇ ਵਿੱਚ ਮੌਲੀ ਬੰਨ੍ਹ ਕੇ ਤੁਸੀਂ ਉਹਦੇ ਉੱਤੇ ਮੌਲੀ ਨੂੰ ਲਪੇਟ ਲੈਣਾ, ਠੀਕ ਹੈ। ਮੌਲੀ ਨੂੰ ਲਪੇਟ ਕੇ ਤੁਸੀਂ ਕੀ ਕਰਨਾ, ਜਿਹੜਾ ਉਹ ਆਂਡਾ ਆ ਜਿਹੜਾ ਆਪਣੇ ਸਿਰ 'ਤੇ ਤੁਸੀਂ ਸਿਰ ਤੋਂ ਦੀ ਘੁਮਾਉਣਾ ਆ। ਜਦੋਂ ਘੁਮਾਉਣਾ ਆ ਤੁਸੀਂ ਮਾਤਾ ਮਸਾਣੀ ਦਾ ਇਹ ਵਾਲਾ ਮੰਤਰ ਪੜ੍ਹਨਾ। ਜਦੋਂ ਤੁਸੀਂ ਇਹ ਆਂਡੇ ਨੂੰ ਘੁਮਾਉਣਾ ਆ, ਤੁਸੀਂ ਨਾਲ ਨਾਲ ਜਿੰਨੀ ਵਾਰ ਵੀ ਸੱਤ ਪੁੱਠਾ ਘੁਮਾਉਣਾ ਉਨੀ ਵਾਰ ਬੋਲਣਾ, ਮਾਂ ਮਸਾਣੀ ਕੱਲਰ ਦੀ ਰਾਣੀ, ਬੰਨ੍ਹ ਕੇ ਲਿਆਵੇ ਭੂਤ ਪ੍ਰੇਤ, ਬੰਨ੍ਹ ਕੇ ਲਿਆਵੇ ਮੇਰੇ ਦੁਸ਼ਮਣ, ਖਤਮ ਕਰ ਦੇ ਕਹਾਣੀ। ਬਸ ਇੰਨੀ ਗੱਲ ਕਹਿਣੀ ਆ, ਮਾਂ ਮਸਾਣੀ ਕੱਲਰ ਦੀ ਰਾਣੀ, ਬੰਨ੍ਹ ਕੇ ਲਿਆਵੇ ਭੂਤ ਪ੍ਰੇਤ, ਬੰਨ੍ਹ ਕੇ ਲਿਆਵੇ ਮੇਰੇ ਸਾਰੇ ਦੁਸ਼ਮਣ, ਕਰ ਦੇ ਖਤਮ ਕਹਾਣੀ। ਬਸ ਇੰਨੀ ਗੱਲ ਆਖ ਕੇ ਤੁਸੀਂ ਮੰਤਰ ਜਿਹੜਾ ਪੜ੍ਹ ਕੇ ਇਹਨੂੰ ਆਂਡੇ ਨੂੰ 7 ਵਾਰ ਪੁੱਠਾ ਘੁਮਾ ਲੈਣਾ। ਆਂਡੇ ਨੂੰ ਘੁਮਾਉਣ ਤੋਂ ਬਾਅਦ ਤੁਸੀਂ ਇਸ ਆਂਡੇ ਨੂੰ ਕਿਸੇ ਚੁਰਾਹੇ 'ਤੇ ਲਿਜਾ ਕੇ ਤੋੜ ਦੇਣਾ, ਠੀਕ ਹੈ। ਜਦੋਂ ਤੁਸੀਂ ਚੁਰਾਹੇ 'ਤੇ ਲਿਜਾ ਕੇ ਇਸ ਆਂਡੇ ਨੂੰ ਤੋੜਨਾ ਤਾਂ ਤੁਸੀਂ ਇੰਨਾ ਦੇਖਿਓ ਕਿ ਜਦੋਂ ਆਂਡਾ ਤੋੜਨਾ ਪਿੱਛੇ ਮੁੜ ਕੇ ਬਿਲਕੁਲ ਨਹੀਂ ਦੇਖਣਾ, ਨਾ ਕਿਸੇ ਨਾਲ ਗੱਲਬਾਤ ਕਰਨੀ ਹੈ, ਨਾ ਕਿਸੇ ਨੂੰ ਬੁਲਾਉਣਾ ਚਲਾਉਣਾ ਹੈ। ਬਸ ਤੁਸੀਂ ਚੁੱਪਚਾਪ ਇਸ ਕੰਮ ਨੂੰ ਕਰਕੇ ਵਾਪਸ ਘਰੇ ਆ ਜਾਣਾ। ਤੁਸੀਂ ਦੇਖਿਓ ਜਦੋਂ ਤੁਸੀਂ ਇਹ ਪ੍ਰਯੋਗ ਕਰਕੇ ਆਉਂਗੇ, ਤੁਸੀਂ ਇਹਦਾ ਰਿਜ਼ਲਟ ਅਗਲੇ ਦਿਨ ਤੋਂ ਹੀ ਦੇਖਣਾ ਸ਼ੁਰੂ ਕਰੋਗੇ। ਅਗਲੇ ਦਿਨ ਤੋਂ ਹੀ ਜਿਹੜੇ ਦੁਸ਼ਮਣ ਨੇ ਤੁਹਾਡੇ 'ਤੇ ਵਾਰ ਕੀਤਾ ਹੋਊਗਾ, ਜਿਹਨੇ ਤੁਹਾਡੇ 'ਤੇ ਚੀਜ਼ ਛੱਡੀ ਹੋਊਗੀ, ਉਹਦੇ ਘਰ ਭਾਜੜਾਂ ਪੈ ਜਾਣੀਆਂ, ਉਹਦੇ ਘਰ ਕਲੇਸ਼ ਚੱਲ ਪੈਣਾ। ਜਿਹੜੇ ਵੀ ਬਾਬੇ ਨੇ ਜਾਂ ਤੰਤਰ, ਜਿਹਨੇ ਵੀ ਕਿਸੇ ਨੇ ਤੰਤਰ ਕੀਤਾ ਉਹ ਵੀ ਪੁੱਠਾ ਹੋ ਜਾਊਗਾ। ਸੋ ਇਹ ਜਿਹੜਾ ਢਾਲਾ ਆ ਇੰਨਾ ਕੁ ਪਾਵਰਫੁੱਲ, ਇੰਨਾ ਕੁ ਰਿਜ਼ਲਟ ਜ਼ਬਰਦਸਤ ਦਿੰਦਾ, ਤੁਸੀਂ ਕਰ ਲਈਓ। ਜੇ ਇੱਕ ਵਾਰ 'ਚ ਆਰਾਮ ਨਾ ਆਵੇ, ਅਗਲੇ ਸ਼ਨੀਵਾਰ ਨੂੰ ਕਰ ਲੈਣਾ, ਜੇ ਸ਼ਨੀਵਾਰ ਨੂੰ ਨਹੀਂ ਤੁਹਾਡਾ ਰਿਜ਼ਲਟ ਮਿਲਦਾ ਚੰਗਾ, ਫਿਰ ਮੱਸਿਆ ਵਾਲੇ ਦਿਨ ਕਰ ਰਹੇ ਹੋ, ਮੱਸਿਆ ਵਾਲੇ ਦਿਨ ਇੱਕ ਦਿਨ 'ਚ ਇਹਦਾ ਰਿਜ਼ਲਟ ਹੋਣਾ ਹੀ ਹੋਣਾ ਹੈ। ਤਾਂ ਦੋਸਤੋ, ਇਹ ਸਾਡਾ ਵਰਤਿਆ ਪ੍ਰਯੋਗ ਹੈ, ਇਹਨੂੰ ਕਰਕੇ ਦੇਖਿਓ, ਅਜਮਾ ਕੇ ਦੇਖ ਲਈਓ, ਸਾਡਾ ਅਜਮਾਇਆ ਹੋਇਆ ਆ। ਤਾਂ ਦੋਸਤੋ, ਇਹੀ ਵੀਡੀਓ ਸੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ, ਇਹਨੂੰ ਲਾਈਕ, comment, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।